ਸੰਘਣੀ ਧੁੰਦ ਨਾਲ ਸ਼ੁਰੂ ਹੋਈ ਸਵੇਰ ਦੌਰਾਨ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤੇ ਗਏ ਦੋਵੇਂ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਯਾਦ ਵਿੱਚ ਅੱਜ ਸ਼ਹੀਦਾਂ ਦੀ ਧਰਤੀ ਫ਼ਤਹਿਗੜ੍ਹ ਸਾਹਿਬ ਵਿਖੇ 3 ਦਿਨਾਂ ਦੀ ਸ਼ਹੀਦੀ ਸਭਾ ਸ਼ੁਰੂ ਹੋ ਗਈ ਹੈ। ਪਹਿਲੇ ਦਿਨ ਹੀ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਪਹੁੰਚੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। 26, 27, 28 ਦਸੰਬਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਹਾੜੇ, ਮਾਤਾ ਜੀ ਦੇ ਸ਼ਹੀਦੀ ਦੇ ਦਿਹਾੜੇ ਆਏ ਵਰੇ ਦੀ ਤਰ੍ਹਾਂ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਸਰਹੰਦ ਦੀ ਧਰਤੀ ਤੇ ਸਾਹਿਬਜ਼ਾਦਿਆਂ ਨੂੰ ਔਰ ਮਾਤਾ ਜੀ ਨੂੰ ਸੰਗਤ ਯਾਦ ਕਰਦੀ ਹੈ। ਇਸ ਧਰਤੀ ਤੇ 7 ਔਰ 9 ਸਾਲ ਦੇ ਛੋਟੇ ਛੋਟੇ ਬੱਚੇ ਸਾਹਿਬਜ਼ਾਦਾ, ਉਹਨਾਂ ਨੇ ਸ਼ਹਾਦਤ ਦਿੱਤੀ, ਨੀਹਾਂ ਵਿੱਚ ਚਿਣੇ ਗਏ ਔਰ ਆਪਣਾ ਸਿਰ ਹੈ ਜਿਹੜਾ ਉਸ ਟਾਈਮ ਦੀ ਜ਼ਾਲਮ ਜਿਹੜੀ ਹਕੂਮਤ ਹੈ ਉਹਦੇ ਅੱਗੇ ਝੁਕਾਇਆ ਨਹੀਂ। ਲੱਖਾਂ ਦੀ ਤਾਦਾਦ ਵਿੱਚ ਲੋਕ ਇੱਥੇ ਆ ਕੇ ਸੰਗਤ ਦੇ ਰੂਪ ਵਿੱਚ ਆਪਣੀ ਸ਼ਰਧਾ ਤੇ ਸਤਿਕਾਰ ਭੇਟ ਕਰਦੇ ਆ ਔਰ ਬੜੇ ਵਧੀਆ ਤਰੀਕੇ ਨਾਲ, ਬੜੇ ਡਿਸਿਪਲਿਨਡ ਤਰੀਕੇ ਨਾਲ ਲੰਗਰ ਵਾਲਾ ਆਪਣੀ ਲੰਗਰ ਦੀ ਸੇਵਾ ਕਰ ਰਿਹਾ। ਜਿਹਨੇ ਲੰਗਰ ਦੀ ਸੇਵਾ ਨਹੀਂ ਕਰ ਸਕਦਾ, ਉਹ ਪੱਗਾਂ ਦੀ ਜਿਹੜੀ ਲੰਗਰ ਨੇ ਉਹ ਲਾਏ ਹੋਏ ਨੇ, ਬਲੱਡ ਡੋਨੇਸ਼ਨ ਕੈਂਪਸ ਨੇ, ਚਾਹੇ ਉਹ ਮਾਤਾ ਗੁਜਰੀ ਕਾਲਜ ਹੈ, ਇੰਜੀਨੀਅਰਿੰਗ ਕਾਲਜ ਹੈ, ਵਰਲਡ ਸਿੱਖ ਯੂਨੀਵਰਸਿਟੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਜੂਕੇਸ਼ਨ ਦੇ ਜਿਹੜੇ ਅਦਾਰੇ ਨੇ, ਇਹ ਵੀ ਆਪਣਾ ਯੋਗਦਾਨ ਹੈ ਜਿਹੜਾ ਇਹਦੇ ਵਿੱਚ ਪਾਉਂਦੇ ਨੇ। ਤੇ ਤੁਸੀਂ ਦੇਖਣਾ, ਮਾਤਾ ਗੁਜਰੀ ਕਾਲਜ ਘੁੰਮ ਕੇ ਦੇਖੋ, ਵੱਖਰੋ ਵੱਖਰੇ ਜਿੱਥੇ ਬਾਥਰੂਮ ਦੇ ਬਲਾਕਸ ਨੇ, ਉੱਥੇ ਨਾਲ ਹੀ ਸੰਗਤ ਦੀ ਸੁਵਿਧਾ ਵਾਸਤੇ ਥੱਲੇ ਦਰੀਆਂ ਔਰ ਰਜਾਈਆਂ ਦੀ ਸੇਵਾ ਕਰਕੇ ਇਹ ਜਿਹੜਾ ਪ੍ਰਬੰਧ ਹੈ ਉਹ ਕੀਤਾ ਗਿਆ। ਜਿਹੜਾ ਸਾਡਾ ਸਟੇਜ ਹੈ ਮਾਤਾ ਗੁਜਰੀ ਕਾਲਜ ਦੀ, ਉੱਥੋਂ ਦੁਬਈ ਤੋਂ ਇੱਕ ਸਿੰਘ ਨੇ ਆ ਕੇ ਆਪਣਾ ਜਿਵੇਂ ਆਪਣੀ ਟੈਂਟ ਸਿਟੀ ਹੁੰਦੀ ਹੈ, ਉਸ ਤਰ੍ਹਾਂ ਦਾ ਪ੍ਰਬੰਧ ਕੀਤਾ। ਉੱਥੇ ਵੀ ਸੰਗਤ ਬਹੁਤ ਵੱਧ ਚੜ੍ਹ ਕੇ ਆ ਰਹੀ ਹੈ।
ਇੱਥੇ ਇਹ ਗੱਲ ਵੀ ਜ਼ਿਕਰਯੋਗ ਹੈ ਕਿ ਸ਼ਹੀਦੀ ਸਭਾ ਦੇ ਦੌਰਾਨ ਮਲੇਰਕੋਟਲਾ ਦੇ ਮੁਸਲਿਮ ਸੰਗਤ ਵੱਲੋਂ ਹਰ ਸਾਲ ਇੱਥੇ ਲੰਗਰ ਲਗਾਇਆ ਜਾਂਦਾ ਹੈ।
ਹਰ ਸਾਲ ਹੀ ਹਾਦੇ ਨਾਰੀ ਧਰਤੀ ਤੋਂ, ਮਲੇਰਕੋਟਲੇ ਤੋਂ ਆ ਕੇ ਸ਼ਹੀਦਾਂ ਦੀ ਧਰਤੀ ਸ੍ਰੀ ਫ਼ਤਹਿਗੜ੍ਹ ਸਾਹਿਬ ਅਸੀਂ ਲੰਗਰ ਲਾਉਂਦੇ ਹਾਂ ਔਰ ਮਿੱਠੇ ਚੌਲਾਂ ਦਾ ਸਾਡਾ ਲੰਗਰ ਹੁੰਦਾ ਅਕਸਰ, ਤਾਂ ਕਿ ਇਸੇ ਦੇ ਰਾਹੀਂ ਫਿਰ ਤੋਂ ਮਠਿਆਸ ਵੰਡੀ ਜਾ ਸਕੇ ਸੰਗਤ। ਇਹ ਜਿਹੜੀ ਸਾਡੇ ਸਿੱਖ ਨੂੰ ਸਾਂਝਾ ਇਹ ਸੰਸਥਾ ਇਸ ਵਾਸਤੇ ਕਾਇਮ ਕੀਤੀ ਗਈ ਸੀ, ਜਿਸ ਤਰ੍ਹਾਂ ਪੁਰਾਣੇ ਹਾਲਾਤ ਰਹੇ ਨੇ, ਜਿਹਦਾ ਅਸੀਂ ਬਹੁਤ ਜ਼ਿਆਦਾ ਉਹ ਜਿਹੜੀਆਂ ਨਫ਼ਰਤਾਂ ਭਰੀਆਂ ਗਈਆਂ ਸੀ, ਉਹਦੇ ਅਸੀਂ ਇੱਕ ਖਮਿਆਜ਼ਾ ਭੁਗਤਿਆ 1947 'ਚ ਭਾਰਤ ਪਾਕ ਵੰਡ ਸਮੇਂ, ਜਦੋਂ ਪੰਜਾਬ ਦਾ ਪੰਜਾਬੀਆਂ ਦਾ ਤੇ ਪੰਜਾਬੀ ਦਾ ਘਾਣ ਹੋਇਆ, ਫਿਰ ਤੋਂ ਅਜਿਹੀ ਕੋਈ ਘਟਨਾ ਨਾ ਵਾਪਰੇ ਭਵਿੱਖ 'ਚ। ਇਸੇ ਮਕਸਦ ਨੂੰ ਮੁੱਖ ਰੱਖ ਕੇ ਸਿੱਖ ਕਮਿਊਨਿਟੀ ਸਾਂਝਾਂ ਦਾ ਗਠਨ ਕੀਤਾ ਗਿਆ ਹੈ ਤਾਂ ਕਿ ਸਾਡੇ ਵਿਚਕਾਰ ਪਏ ਉਹ ਭਰਮ ਭੁਲੇਖੇ ਜਿਹੜੇ ਉਹਨਾਂ ਭੈੜੇ ਲੋਕਾਂ ਨੇ ਪਾਏ ਨੇ, ਜਿਹੜੇ ਸਾਡੇ ਦੋਹਾਂ ਦੇ ਦੁਸ਼ਮਣ ਨੇ, ਉਹ ਦੂਰ ਹੋ ਜਾਣ ਤੇ ਸਾਡੇ 'ਚ ਉਹੀ ਪਿਆਰ, ਉਹੀ ਮੁਹੱਬਤ ਪੈਦਾ ਹੋ ਜਾਵੇ ਜਿਹੜੀ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨੇ ਵਿਚਕਾਰ ਸੀ, ਜਿਹੜਾ ਪਿਆਰ ਤੇ ਮੁਹੱਬਤ ਸ੍ਰੀ ਗੁਰੂ ਅਰਜਨ ਦੇਵ ਜੀ, ਸੂਫੀ ਮੀਆਂ ਮੀਰ ਜੀ ਵਿਚਕਾਰ ਸੀ, ਜਿਹੜਾ ਪਿਆਰ ਦਸਮ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਪੀਰ ਬੁੱਧੂ ਸ਼ਾਹ, ਨਬੀ ਖਾਂ, ਗਨੀ ਖਾਂ, ਕੋਟਲਾ ਨਿਹੰਗ ਖਾਂ ਆਦਿ ਹੋਰਾਂ ਵਿਚਕਾਰ ਸੀ। ਸਤਿ ਸ੍ਰੀ ਅਕਾਲ।
ਨਾਨਕ ਕੀ ਸੁਗੰਧ ਹੈ, ਅੱਲਾ ਕੀ ਕਸਮ ਹੈ, ਜਿੰਨੇ ਵੀ ਬਾਜਾਂ ਵਾਲੇ ਕੀ ਤਾਰੀਫ ਹੋ ਕਮ ਹੈ।
ਕੰਮ ਹੈ, ਕੰਮ ਹੈ। ਦੇਖੋ, ਇਤਿਹਾਸ ਦੱਸਦਾ ਕਿ ਜਿਹੜਾ ਗੁਰੂ ਸਾਹਿਬ ਹਮੇਸ਼ਾ ਬਾਜ਼ ਰੱਖਿਆ ਕਰਦੇ, ਜਿਸ ਕਰਕੇ ਆਪ ਨੂੰ ਬਾਜਾਂ ਵਾਲਾ ਗੁਰੂ ਕਿਹਾ ਜਾਂਦਾ ਹੈ। ਇਹ ਬਾਜ਼ ਵੀ ਗੁਰੂ ਸਾਹਿਬ ਨੂੰ ਪਟਨੇ ਦੇ ਮੁਸਲਮਾਨ ਨਵਾਬ ਰਹੀਮ ਬਖਸ਼ ਤੇ ਕਰੀਮ ਬਖਸ਼ ਨੇ ਭੇਟ ਕੀਤਾ ਸੀ, ਜਿਹੜੀ ਸਾਂਝ ਸੀ। ਇਸੇ ਕਰਕੇ ਪੰਜਵੀਂ ਪਾਤਸ਼ਾਹੀ ਨੇ ਸੱਤ ਗੁਰੂ, ਜੇ 6 ਗੁਰੂ ਸਾਹਿਬਾਨ ਦੀ ਬਾਣੀ ਦਰਜ ਕੀਤੀ ਹੈ ਤਾਂ 7 ਮੁਸਲਮਾਨਾਂ ਦੀ ਬਾਣੀ ਦਰਜ ਕੀਤੀ ਸੀ। ਅਗਰ ਕੋਈ ਵਖਰੇਵਾਂ ਹੁੰਦਾ ਤਾਂ ਕਦੇ ਵੀ ਗੁਰੂ ਸਾਹਿਬ ਸੱਤ ਮੁਸਲਮਾਨਾਂ ਦੀ ਬਾਣੀ ਦਰਜ ਨਾ ਕਰਦੇ, ਸ਼੍ਰੀ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਸੂਫੀ ਮੀਆਂ ਮੀਰ ਤੋਂ ਰਖਾਉਂਦੇ ਤੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਬੀ ਖਾਨ ਨੂੰ ਗਨੀ ਖਾਨ ਨੂੰ ਹੁਕਮਨਾਮਾ ਬਖਸ਼ਦੇ, ਜਿਹਦੇ ਵਿੱਚ ਇਹ ਕਿਹਾ ਨਬੀ ਖਾਨ ਤੇ ਗਨੀ ਖਾਨ ਸਾਨੂੰ ਪੁੱਤਰਾਂ ਨਾਲੋਂ ਵੱਧ ਕੇ ਪਿਆਰੇ ਨੇ। ਤੇ ਨਾ ਫਿਰ ਰਾਏ ਕੱਲਾ ਕੋਲ ਜਾਂਦੇ, ਨਾ ਕੋਟਲਾ ਨਿਹੰਗ ਖਾਨ ਦੇ ਘਰ ਠਹਿਰਦੇ, ਨਾ ਨੂਰੇ ਮਾਹੀ ਨੂੰ ਸਰਹੰਦ ਦੀ ਧਰਤੀ ਤੇ ਪਤਾ ਲੈਣ ਲਈ ਭੇਜਦੇ। ਇਹ ਸਾਰੀਆਂ ਸਾਂਝੀਆਂ ਸਾਨੂੰ ਦੱਸਦੀਆਂ ਨੇ ਵੀ ਇਹ ਕੁਛ ਭੈੜੇ ਲੋਕਾਂ ਵੱਲੋਂ ਪਾਏ ਗਏ ਭਰਮ ਭੁਲੇਖੇ ਨੇ। ਅਸੀਂ ਉਹਨਾਂ ਨੂੰ ਭਰਮ ਭੁਲੇਖਿਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਨਕਾ ਜੋ ਕੰਮ ਹੈ ਅਹਿਲੇ ਨਫ਼ਰਤ, ਜਿਹੜੇ ਨਫ਼ਰਤ ਫੈਲਾਉਣਾ ਹੈ ਧਰਮ ਦੇ ਨਾਮ ਤੇ, ਭਾਸ਼ਾ ਦੇ ਨਾਮ ਤੇ, ਇਲਾਕੇ ਦੇ ਨਾਮ ਤੇ, ਉਨਕਾ ਜੋ ਕੰਮ ਹੈ ਉਹ ਅਹਿਲੇ ਨਫ਼ਰਤ ਜਾਣੇ। ਮੇਰਾ ਪੈਗਾਮ ਮੁਹੱਬਤ ਹੈ ਜਹਾਂ ਤੱਕ ਪਹੁੰਚੇ, ਹਮਾਰਾ ਪੈਗਾਮ ਮੁਹੱਬਤ ਹੈ ਜਹਾਂ ਤੱਕ ਪਹੁੰਚੇ।
ਅਤੇ ਬੇਹੱਦ ਮੁਹੱਬਤ ਨਾਲ ਇੱਕ ਹੋਰ ਪੈਗਾਮ ਕਰਨਾਟਕ ਤੋਂ ਇਹ ਸੱਜਣ ਲੈ ਕੇ ਆਏ ਨੇ।
ਮੈਂ ਪੰਡਿਤ ਰਾਓ ਧਰੇਨਵਰ ਕਰਨਾਟਕ ਤੋਂ ਹਾਂ ਜੀ, ਦੱਖਣ ਭਾਰਤ ਕਰਨਾਟਕ ਤੋਂ, ਪਰ ਫਿਲਹਾਲ ਮੈਂ ਚੰਡੀਗੜ੍ਹ ਦੇ ਵਿੱਚ ਇੱਕ ਕਾਲਜ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਹਾਂ ਤੇ ਹਰ ਸਾਲ ਇਸ ਪਵਿੱਤਰ ਧਰਤੀ ਤੇ ਆ ਕੇ ਮੱਥਾ ਟੇਕ ਕੇ ਜਾਂਦਾ ਹੈ। ਇਸ ਵਾਰ ਵੀ ਮੈਂ ਇੱਥੇ ਪਹੁੰਚ ਕੇ ਨਤਮਸਤਕ ਹੋਇਆ ਤੇ ਇੱਕ ਸੰਦੇਸ਼ ਹੱਥ ਜੋੜ ਕੇ ਪੰਜਾਬੀ ਨੌਜਵਾਨ ਲਈ ਇੱਕ ਸੰਦੇਸ਼ ਲੈ ਕੇ ਆਇਆ ਹਮਾਰਾ। ਨਾ ਬੁਲਟ ਤੇ ਪਟਾਕੇ, ਨਾ ਡੀਜੇ ਦੇ ਖੜਾਕੇ, ਹੁੱਲੜਬਾਜ਼ੀ ਨੂੰ ਹਟਾ ਕੇ ਜਪਦੇ ਸਤਿਗੁਰੂ ਵਾਹਿਗੁਰੂ ਆਓ ਜੀ ਫ਼ਤਹਿਗੜ੍ਹ ਸਾਹਿਬ। ਦੇਖਿਆ ਗਿਆ ਬਹੁਤ ਸਾਰੇ ਨੌਜਵਾਨ ਬੁਲਟ ਤੇ ਪਟਾਕੇ ਚਲਾਉਂਦੇ ਇੱਥੇ ਪਹੁੰਚਦੇ ਨੇ, ਕੁਝ ਲੋਕ ਡੀਜੇ ਤੇ ਉੱਚੀ ਆਵਾਜ਼ ਨਾਲ ਪਹੁੰਚਦੇ ਨੇ, ਕੁਝ ਲੋਕ ਹੁੱਲੜਬਾਜ਼ੀ ਕਰਦੇ ਨੇ। ਇਹ ਪਵਿੱਤਰ ਥਾਂ ਤੇ ਸਿਰਫ ਤਾਂ ਸਿਰਫ ਵਾਹਿਗੁਰੂ ਵਾਹਿਗੁਰੂ ਜਪਣਾ ਚਾਹੀਦਾ, ਇੱਥੇ ਚਾਰ ਸਾਹਿਬਜ਼ਾਦੇ ਦੀ ਗੁਣਗਾਨ ਕਰਨਾ ਚਾਹੀਦਾ। ਮੈਨੂੰ ਲੱਗਦਾ ਪੰਜਾਬੀ ਨੌਜਵਾਨ ਲੋਕ ਸਮਝਣਗੇ ਤੇ ਵਾਹਿਗੁਰੂ ਵਾਹਿਗੁਰੂ ਜਪਦੇ ਹੋਏ ਫ਼ਤਹਿਗੜ੍ਹ ਸਾਹਿਬ ਪਹੁੰਚਣਗੇ।
ਇਸ ਮੌਕੇ ਤੇ ਯੂਥ ਅਕਾਲੀ ਦਲ ਵੱਲੋਂ ਲਾਏ ਗਏ ਦਸਤਾਰਾਂ ਦੇ ਲੰਗਰ ਦੇ ਮੌਕੇ ਦੇ ਉੱਤੇ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ ਆਖਿਆ,
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਨੂੰ ਜਿੱਥੇ ਅੱਜ ਬਹੁਤ ਗਿਣਤੀ 'ਚ ਨੌਜਵਾਨ ਵੀਰ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਆਏ ਨੇ, ਉੱਥੇ ਹੀ ਅੱਜ ਇਹਨਾਂ ਨੌਜਵਾਨਾਂ ਵੱਲੋਂ ਪ੍ਰਣ ਕੀਤਾ ਜਾ ਰਿਹਾ ਕਿ ਅਸੀਂ ਸਿੱਖੀ ਨਾਲ ਜੁੜਾਂਗੇ, ਬਾਣੇ ਨਾਲ ਦਸਤਾਰਾਂ ਜੁੜਾਂਗੇ ਤੇ ਪ੍ਰਣ ਵੀ ਕੀਤਾ ਕਿ ਅਸੀਂ ਅੱਗੇ ਤੋਂ ਕੇਸ ਰੱਖਾਂਗੇ, ਦਸਤਾਰਾਂ ਸਜਾਵਾਂਗੇ। ਸੋ ਯੂਥ ਅਕਾਲੀ ਦਲ ਵੱਲੋਂ ਬਹੁਤ ਵੱਡਾ ਉਪਰਾਲਾ ਇਹ ਕਿ ਬਹੁਤ ਵੱਡੀ ਗਿਣਤੀ 'ਚ ਨੌਜਵਾਨ ਦੇਸ਼ਾਂ ਵਿਦੇਸ਼ਾਂ 'ਚੋਂ ਇੱਥੇ ਨਤਮਸਤਕ ਹੋਣ ਆ ਰਹੇ ਨੇ ਤੇ ਇੱਥੇ ਨਾਲ ਦਸਤਾਰਾਂ ਨਾਲ ਸਿੱਖੀ ਨਾਲ ਜੁੜ ਰਹੇ ਨੇ।
ਇਸ ਸ਼ਹੀਦੀ ਸਭਾ ਦੌਰਾਨ ਪੁਸਤਕਾਂ ਦਾ ਲੰਗਰ ਚੱਲਦਾ ਹੋਇਆ ਵੀ ਦਿਖਾਈ ਦਿੱਤਾ।
ਜੀ ਮੌਜੂਦਾ ਸਮੇਂ ਅਸੀਂ ਸ੍ਰੀ ਫ਼ਤਹਿਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਬੈਠੇ ਹਾਂ ਜੀ, ਜਿੱਥੇ ਕਿ ਸ੍ਰੀ ਸਹਿਜ ਪਾਠ ਸੇਵਾ ਸੰਸਥਾ ਵੱਲੋਂ ਕਿਤਾਬਾਂ ਦਾ ਲੰਗਰ ਲਗਾਇਆ ਗਿਆ ਹੈ। ਹੋਕਾ ਅਸੀਂ ਦਿੰਦੇ ਹਾਂ ਹਮੇਸ਼ਾ ਸੰਗਤ ਦੇ ਲੰਗਰ ਲੱਗਦੇ ਸੀ, ਲੱਗਦੇ ਹਨ ਤੇ ਲੱਗਦੇ ਰਹਿਣਗੇ। ਨਾਲ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਸਿੱਖੋ ਆਪਣੀ ਦਾਨ ਦੀ ਦਿਸ਼ਾ ਨੂੰ ਬਦਲੋ, Change the direction of your donation, ਇਹ ਬੜਾ ਜ਼ਰੂਰੀ ਹੈ ਮੌਜੂਦਾ ਸਮੇਂ ਦੇ ਵਿੱਚ। ਸੋ ਬੱਚਿਆਂ ਨੂੰ ਐਜੂਕੇਟ ਕਰਨ ਲਈ ਅਸੀਂ ਇਹ ਉਪਰਾਲਾ ਕੀਤਾ ਹੈ ਕਿ ਅਸੀਂ ਬੱਚਿਆਂ ਨੂੰ ਜਿਹੜਾ ਕਿਤਾਬਾਂ ਦਾ ਲੰਗਰ ਲਗਾਇਆ ਹੈ, ਸੋ ਇਹ ਲੰਗਰ ਬੜਾ ਜ਼ਰੂਰੀ ਹੈ, ਵੀ ਲਾਉਣਾ ਚਾਹੀਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦੀ ਸਭਾ ਦੌਰਾਨ ਫ਼ਤਹਿਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਰੰਗੇ ਰੂਹਾਨੀਅਤ ਦੇ ਨਾਂ 'ਤੇ ਇੱਕ ਤਸਵੀਰਾਂ ਦੀ ਪ੍ਰਦਰਸ਼ਨੀ ਦਾ ਆਯੋਜਨ ਵੀ ਕੀਤਾ ਗਿਆ ਹੈ। ਸ਼ਾਮ ਹੁੰਦਿਆਂ ਹੀ ਫ਼ਤਹਿਗੜ੍ਹ ਸਾਹਿਬ ਦੀ ਧਰਤੀ 'ਤੇ ਫਿਰ ਤੋਂ ਧੁੰਦ ਪਸਰਨੀ ਸ਼ੁਰੂ ਹੋ ਗਈ ਸੀ, ਪਰ ਇਹ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਆਈ ਸੰਗਤ ਦੇ ਉਤਸ਼ਾਹ ਨੂੰ ਬਿਲਕੁਲ ਵੀ ਮੱਠਾ ਨਹੀਂ ਸੀ ਪਾ ਸਕੀ।